ਗੱਲ ਸਰ ਇੱਦਾਂ ਹੋਈ ਆ ਕਿ ਮੇਰੇ ਦੋ ਬੇਟੇ ਆ ਅਤੇ ਇੱਕ ਬੇਟਾ ਮੇਰਾ ਮੇਰੇ ਕੋਲ ਹੀ ਰਹਿੰਦਾ ਆ, ਦੂਜਾ ਜਿਹੜਾ ਉਹ ਬਾਹਰ ਜੋਬ ਕਰਦਾ ਆ। ਦੋ ਚਾਰ ਦਿਨ ਆਉਂਦਾ ਆ, ਫਿਰ ਚਲ ਜਾਂਦਾ, ਆਉਂਦਾ ਫਿਰ ਚਲ ਜਾਂਦਾ ਆ। ਔਰ ਸਾਡੀ ਜਿਹੜੀ ਨੂੰਹ ਆ, ਉਹ ਸਾਨੂੰ ਬਹੁਤ ਪਰੇਸ਼ਾਨ ਕਰਦੀ ਪਈ ਆ। ਉਹ ਕਹਿੰਦੀ ਕਿ ਇਹਨੇ ਦੂਜਾ ਵਿਆਹ ਕਰਾਇਆ ਆ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਸਰ। ਅਤੇ ਉਹ ਮਤਲਬ ਸਾਡੇ 'ਤੇ ਕਲੇਮ ਲਾਉਂਦੀ ਪਈ ਉਲਟੇ ਸਿੱਧੇ ਕਿ ਮੇਰਾ ਸੱਸ ਸਹੁਰਾ ਮੈਨੂੰ ਮਾਰਦਾ ਆ, ਕੁੱਟਦਾ ਆ, ਮੈਨੂੰ ਮਾਰ ਕੇ ਅੰਦਰ ਬੰਦ ਕਰ ਦਿੰਦੇ ਆ। ਔਰ ਮੇਰਾ ਗਲੀ ਮੁਹੱਲਾ ਸਾਰਾ ਮੇਰੇ ਨਾਲ ਆ, ਸਭ ਨੂੰ ਪੁੱਛ ਸਕਦੇ ਹੋ ਕਿ ਅਸੀਂ ਕੋਈ ਇੱਦਾਂ ਦੀ ਕਾਰਵਾਈ ਕਦੇ ਕੀਤੀ ਨਹੀਂ ਆ, ਜੋ ਵੀ ਉਹ ਝੂਠਾ ਇਲਜ਼ਾਮ ਲਾ ਰਹੀ ਹੈ ਸਾਡੇ ਉੱਪਰ।
ਕਿੰਨੇ ਸਾਲ ਪਹਿਲਾਂ ਵਿਆਹ ਹੋਇਆ ਸੀ?
ਸਰ, ਵਿਆਹ ਦਸ ਸਾਲ ਪਹਿਲੇ ਹੋਇਆ ਆ, ਦਸ ਸਾਲ ਹੋ ਗਏ ਵਿਆਹ ਨੂੰ, ਦੋ ਬੱਚੇ ਆ ਉਹਦੇ।
ਤੇ ਦਸ ਸਾਲ ਬਾਅਦ ਉਹਨੂੰ ਝਗੜੇ ਦਾ ਕਾਰਨ ਦੱਸਦੇ ਆ।
ਝਗੜੇ ਦਾ ਤਾਂ ਬਸ ਆਹੀ ਹੁਣ ਦੋ ਸਾਲ ਤੋਂ ਸ਼ੁਰੂ ਹੋਇਆ ਆ ਔਰ ਪਰੇਸ਼ਾਨ ਤੋਂ ਸ਼ੁਰੂ ਤੋਂ ਹੀ ਕਰਦੀ ਸੀ, ਲੇਕਿਨ ਅਸੀਂ ਕਦੇ ਸ਼ੋਅ ਹੀ ਨਹੀਂ ਕੀਤਾ ਸੀ ਕਿਸੇ ਨੂੰ। ਅਸੀਂ ਕਿਹਾ ਚਲੋ ਸਾਡੀ ਨੂੰਹ ਆ, ਇਹਨੇ ਸਾਡੇ ਘਰ ਦੇ ਵਿੱਚ ਰਹਿਣਾ ਆ, ਬਈ ਅਸੀਂ ਇਹਦਾ ਕੋਈ ਇੱਦਾਂ ਦਾ ਕੁਛ ਨਹੀਂ ਕਰਨਾ ਕਿ ਸਾਨੂੰ ਇੱਦਾਂ ਕਰਦੀ, ਉੱਦਾਂ ਕਰਦੀ ਆ। ਅਸੀਂ ਆਪਣਾ ਟਾਈਮ ਪਾਸ ਕਰਦੇ ਰਹੇ ਹਾਂ, ਪਰ ਦੋ ਸਾਲ ਤੋਂ ਹੁਣ ਜ਼ਿਆਦਾ ਸਾਨੂੰ ਪਰੇਸ਼ਾਨ ਕਰਦੀ ਪਈ ਆ।
ਤੇ ਹੁਣ ਉਹ ਕਿੱਥੇ ਰਹਿ ਰਹੇ?
ਹੁਣ ਸਰ ਉਹ ਆਪਣੇ ਪੇਕੇ ਮੁਸਤਾਬਾਦ ਚਲੀ ਗਈ ਆ।
ਤੇ ਤੁਹਾਡਾ ਬੇਟਾ?
ਬੇਟਾ ਮੇਰਾ ਆਪਣੀ ਜੋਬ 'ਤੇ ਹੀ ਆ, ਆਉਂਦਾ ਆ ਘਰ, ਦੋ ਤਿੰਨ ਦਿਨ ਬਾਅਦ ਆਉਂਦਾ, ਫਿਰ ਚਲਾ ਜਾਂਦਾ ਆ।
ਕੋਈ ਕੰਪਲੇਂਟ ਵਗੈਰਾ ਵੀ?
ਅਤੇ ਹੁਣ ਤਾਂ ਅਸੀਂ ਉਹਨੂੰ ਮਤਲਬ ਬੇਦਖਲ ਕੀਤਾ ਹੋਇਆ ਆ।
ਕਿੰਨੀ ਦੇਰ ਤੋਂ ਤੁਹਾਡੇ ਵੱਲੋਂ ਬੇਦਖਲ ਕੀਤਾ?
ਬੇਦਖਲ ਕੀਤੇ ਨੂੰ ਸਾਨੂੰ ਮਤਲਬ ਦੋ ਢਾਈ ਮਹੀਨੇ ਹੋਈ ਚੱਲੇ ਆ, ਦੋ ਕੁ ਮਹੀਨੇ, ਕਿਉਂਕਿ ਅਸੀਂ ਪਹਿਲੇ ਤਾਂ ਕੀਤਾ ਨਹੀਂ ਸੀ। ਉਹ ਸਾਨੂੰ ਮਤਲਬ ਜ਼ਿਆਦਾ ਪਰੇਸ਼ਾਨ ਕਰਦੇ ਪਏ ਸੀ ਅਤੇ ਸਾਡੇ ਕਹਿਣੇ 'ਤੇ ਨਹੀਂ ਚੱਲਦੇ ਸੀ ਅਤੇ ਅਸੀਂ ਬੇਦਖਲ ਕਰ ਦਿੱਤਾ ਦੋਨਾਂ ਨੂੰ।
ਤੇ ਹੁਣ ਇਸ ਸੰਬੰਧੀ ਕੋਈ ਕੰਪਲੇਂਟ ਤੁਸੀਂ ਦਿੱਤੀ ਪੁਲਿਸ ਨੂੰ, ਦਰਖਾਸਤ ਕੋਈ ਦਿੱਤੀ?
ਸਰ, ਉਹਨੇ ਸਾਡੇ 'ਤੇ ਬਹੁਤ ਦਰਖਾਸਤਾਂ ਦਿੱਤੀਆਂ ਉਲਟ ਪੁਲਟ ਕਿ ਮੇਰੇ ਮਤਲਬ ਪੇਕਿਆਂ ਨੇ ਬਹੁਤ ਦਹੇਜ ਦਿੱਤਾ ਆ, ਇਹਨਾਂ ਨੇ ਵੇਚ ਦਿੱਤਾ ਆ ਔਰ ਅੱਧਾ ਇਹਨਾਂ ਦੇ ਕਬਜ਼ੇ ਦੇ ਵਿੱਚ ਆ। ਔਰ ਮੇਰੇ ਆਪਣੇ ਘਰ ਵਾਲੇ ਨੂੰ, ਮੇਰੇ ਬੇਟੇ ਨੂੰ ਕਹਿੰਦੀ ਪੰਜ ਤੋਲੇ ਦਾ ਕੜਾ ਪਾਇਆ ਆ ਔਰ ਦਸ ਲੱਖ ਰੁਪਇਆ ਇਹਨਾਂ ਦੀ ਮੈਰਿਜ 'ਤੇ ਲਾਇਆ ਆ। ਮਤਲਬ ਬੜਾ ਕੁਛ ਉਹਨੇ ਝੂਠ ਸੱਚ ਲਿਖਵਾਇਆ ਆ, ਮਤਲਬ ਇੰਨਾ ਇੱਦਾਂ ਦਾ ਕੁਛ ਹੈ ਨਹੀਂ ਆ ਜੋ ਕੁਛ ਉਹ ਕਹਿ ਰਹੀ ਆ। ਮੈਂ ਕੈਂਸਰ ਦੀ ਮਰੀਜ਼ ਹੈਗੀ ਹਾਂ, ਮੈਨੂੰ ਦੋ ਸਾਲ ਹੋ ਗਏ ਮੇਰਾ ਇਲਾਜ ਚੱਲਦਾ ਪਿਆ ਸੁਰਜੀਤ ਹੋਸਪਿਟਲ ਤੋਂ, ਔਰ ਮੈਂ ਇੰਨਾ ਕੁਛ ਬਰਦਾਸ਼ਤ ਨਹੀਂ ਕਰ ਸਕਦੀ ਜੋ ਕੁਛ ਮਤਲਬ ਉਹ ਕਰਦੀ ਪਏ ਆ। ਮੈਨੂੰ ਵੈਸੇ ਹੀ ਮਤਲਬ ਡਾਕਟਰ ਨੇ ਮਨਾ ਕੀਤਾ ਕਿ ਕੋਈ ਇੱਦਾਂ ਦੇ ਚੱਕਰ ਵਿੱਚ ਨਹੀਂ ਕਿਤੇ ਬੈਠਣਾ ਨਹੀਂ ਹੈ, ਰਸ਼ ਵਿੱਚ, ਭੀੜ ਵਿੱਚ, ਔਰ ਤੁਸੀਂ ਆਪਣੇ ਮਤਲਬ ਰੈਸਟ ਕਰਨੀ ਹੈ ਜਿੱਦਾਂ ਵੀ ਆ। ਔਰ ਉਹਨੇ ਮੈਨੂੰ ਇੰਨੀ ਕੁ ਟੈਨਸ਼ਨ ਦਿੱਤੀ ਆ ਕਿ ਮੈਂ ਉਸ ਦਿਨ ਦੀ ਹੋਰ ਜ਼ਿਆਦਾ ਪਰੇਸ਼ਾਨ ਹੋ ਗਈ ਹਾਂ, ਜ਼ਿਆਦਾ ਬਿਮਾਰ ਹੋ ਗਈ ਹਾਂ, ਜਿਸ ਦਿਨ ਦੀ ਇਹ ਟੈਨਸ਼ਨ ਚੱਲਦੀ ਪਈ ਆ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਹਾਂ, ਅਗਰ ਅਸੀਂ ਕਸੂਰਵਾਰ ਹਾਂ ਸਾਨੂੰ ਸਜ਼ਾ ਮਿਲੇ, ਅਗਰ ਉਹ ਕਸੂਰਵਾਰ ਆ ਤਾਂ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਆ।
ਤੇ ਹਾਂਜੀ, ਕੀ ਨਾਂ ਜੀ?
ਸਰਬਜੀਤ ਸਿੰਘ ਹੈ ਜੀ।
ਹੂੰ, ਕਿੱਥੋਂ ਦੇ ਰਹਿਣ ਵਾਲੇ ਹੋ?
ਸ੍ਰੀ ਰਾਮ ਐਵਨਿਊ।
ਹੂੰ, ਕੀ ਗੱਲ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ?
ਮੈਂ ਇਹ ਪ੍ਰੈਸ ਮੰਗਾਈ ਹੈ ਜੀ, ਸਾਡੇ ਨੂੰਹ ਰਾਣੀ ਬਹੁਤ ਸਾਨੂੰ ਤੰਗ ਕਰ ਰਹੀ ਹੈ। ਦਸ ਸਾਲ ਹੋ ਗਏ ਜੀ ਉਹਦੀ ਸ਼ਾਦੀ ਨੂੰ।
ਕਿੰਨੇ ਸਾਲ ਹੋ ਗਏ ਵਿਆਹ? ਹੂੰ, ਸ਼ੁਰੂ ਤੋਂ ਤੰਗ ਪਰੇਸ਼ਾਨ ਕਰਦੀ ਕਿ?
ਹਾਂ, ਨਹੀਂ, ਸ਼ੁਰੂ ਤੋਂ ਕਰਦੀ ਜੀ।
ਹੂੰ, ਤੇ ਹੁਣ ਕੀ ਗੱਲ ਹੋਈ ਅੱਜ ਜਿਹੜੀ?
ਹੁਣ ਗੱਲ ਦੋ ਕੁ ਸਾਲ ਦੇ ਉੱਤੋਂ ਜੇ ਕਲੇਮ ਕਰਨ ਡਈ ਹੈ ਜੀ ਮੁੰਡੇ 'ਤੇ ਕੋਈ ਵਿਆਹ ਦਾ, ਅਤੇ ਬਹੁਤ ਪਰੇਸ਼ਾਨ ਕਰਨ ਡਈ ਹੈ।
ਹੂੰ ਹੂੰ ਤੁਸੀਂ ਕੀ ਜੋਬ, ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਮੈਂ ਐਕਸ ਸਰਵਿਸਮੈਨ ਹੈ ਜੀ।
ਹੂੰ, ਤੇ ਹੁਣ ਕੀ ਮੰਗ ਕਰਦੇ ਸਰਕਾਰ?
ਅਸੀਂ ਤੇ ਇਹੋ ਜਿਹੀ ਗੌਰਮੈਂਟ ਕੋ ਕਰਦੇ ਹਾਂ ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਾਨੂੰ ਇਹ ਬ- ਬਿਲਕੁਲ ਤੰਗ ਨਾ ਪਰੇਸ਼ਾਨ ਨਾ ਕਰੇ।
ਕੀ ਸਮਝਦੇ ਵੀ ਸਰਕਾਰੀ ਮੁਲਾਜ਼ਮ ਹੋ ਗਏ, ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਕੀ ਸਮਝ?
ਅਸੀਂ ਮੰਗ ਹੀ ਕਰਦੇ ਹਾਂ ਜੀ ਵੀ ਸਾਨੂੰ ਮਿਲਣੇ ਚਾਹੀਦਾ, ਇਨਸਾਫ ਮਿਲਣਾ ਚਾਹੀਦਾ, ਸਾਨੂੰ ਪਰੇਸ਼ਾਨ ਨਾ ਕਰੇ। ਮੇਰੀ ਘਰ ਦੀ ਜਿਹੜੀ ਆ ਉਹ ਕੈਂਸਰ ਦੀ ਪੇਸ਼ੈਂਟ ਆ ਅਤੇ ਸਾਨੂੰ ਬਹੁਤ ਪਰੇਸ਼ਾਨੀ ਆ, ਬਹੁਤ ਟੈਨਸ਼ਨ ਆ।
ਹੂੰ।
ਅਤੇ ਘਰ ਦੀ ਨੂੰ ਮੈਂ ਹੋਸਪਿਟਲ 'ਚ ਦੋ ਸਾਲ ਹੋ ਗਏ ਜੀ ਇਲਾਜ ਕਿੱਲਾ ਕਰਨ ਡਿਆ ਮੈਂ ਅਤੇ ਆਪਣਾ ਕੰਮ ਮੈਂ ਰੋਟੀ ਪਾਣੀ ਜੋ ਵੀ ਆਪ ਪਕਾਉਣਾ,
ਹੂੰ। ਹੂੰ।
ਕੱਪੜਾ ਲੀੜਾ ਵੀ ਮੈਂ ਆਪਣੀ ਮਿਸਿਸ ਦਾ ਆਪ ਧੋਣਾ, ਇਹਨਾਂ ਦੇ ਕੱਪੜੇ ਵੀ ਮੈਂ ਆਪੇ ਧੋ ਕੇ ਉੱਤੇ ਕੋਠੇ 'ਤੇ ਪਾ ਕੇ ਆਉਣੇ, ਸਾਰੇ ਕੰਮ ਮੈਂ ਕਰਦਾ ਜੀ। ਨੂੰਹ ਰਾਣੀ ਮੇਰੀ ਮੇਰੇ ਕੋਈ ਕਰ ਨਹੀਂ ਦੇਣਾ।
ਮੈਂ ਕਿ ਮੁੰਡਾ ਤੇ ਨੂੰਹ ਦੋਵੇਂ ਤੁਹਾਡੇ ਆਖੇ 'ਚ ਨਹੀਂ ਗੇ?
ਨਹੀਂ, ਬਿਲਕੁਲ ਜੀ, ਮੈਂ ਬੇਦਖਲ ਕਰ ਦਿੱਤੇ ਆ ਜੀ।
ਇੰਦਰ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਕਿੱਥੋਂ ਦੇ ਰਹਿਣ ਵਾਲੇ?
ਸ੍ਰੀ ਰਾਮ ਐਵਨਿਊ ਦੇ।
ਆ ਕੀ ਇਹ ਜਿਹੜਾ ਤੁਸੀਂ ਇਹ ਤੁਹਾਡੇ ਮਹੱਲੇ ਦੇ ਵਿੱਚ?
ਸਰ, ਮੈਂ ਤਾਂ ਕੁਛ ਨਹੀਂ ਵੇਖਿਆ, ਮੇਰੀ ਤਾਂ ਇੰਨੀ ਉਹਨਾਂ ਦੇ ਘਰ ਆਉਣੀ ਜਾਣੀ, ਜਗਰਾਤੇ ਕਰਾਉਂਦੇ ਆ ਸਾਰਾ, ਮਤਲਬ ਆਉਣੀ ਜਾਣੀ। ਕੁੜੀ ਸਾਡੀ ਛੋਟੀ ਆ, ਉਹਨੂੰ ਲੈ ਕੇ ਸਵੇਰੇ ਸ਼ਾਮੀ ਆ ਜਾਈਦਾ ਜੋ ਦਿਲ ਕਰਦਾ। ਮੈਂ ਤਾਂ ਕਦੇ ਇਹੋ ਜਿਹੀ ਕਦੀ ਕੋਈ ਚੀਜ਼ ਵੇਖੀ ਨਹੀਂ ਗੀ ਕਿ ਜਿਹੜੀ ਮੈਂ ਕਹਿ ਦਾਂ। ਮੈਂ ਝੂਠਾ ਇਲਜ਼ਾਮ ਨਹੀਂ ਲਾਉਣਾ, ਮਹਾਰਾਜ ਦਾ ਬਾਣਾ ਪਾਇਆ, ਮੈਂ ਤਾਂ ਕੁਛ ਨਹੀਂ ਵੇਖਿਆ ਇਹਨਾਂ ਦਾ ਇਹੋ ਜਿਹਾ।
ਪਰ ਜਿਸ ਤਰ੍ਹਾਂ ਇਹਨਾਂ ਦੀ ਨੂੰਹ ਕਹਿੰਦੀ ਆ ਵੀ ਸੱਸ ਸਹੁਰੇ ਰਲ ਕੇ ਮੈਨੂੰ ਕੁੱਟਦੇ ਆ।
ਮੈਂ ਤਾਂ ਕੋਈ ਕੁੱਟਦਾ ਨਹੀਂ ਵੇਖਿਆ, ਨਾ ਕੋਈ ਮੈਂ ਮਾਰਦਾ ਵੇਖਿਆ, ਨਾ ਮੈਂ ਉਹ ਤਾਂ ਸਗੋਂ ਇਹਨਾਂ ਨੇ ਕਦੀ ਇਹੋ ਜਿਹੀ ਨਹੁੰਆਂ ਨੂੰ ਕਦੀ ਲੋਕਾਂ ਨੇ ਖੁੱਲ੍ਹ ਨਹੀਂ ਦਿੱਤੀ ਜਿੰਨੀ ਸਗੋਂ ਇਹਨਾਂ ਨੇ ਦਿੱਤੀ।
ਨਾਮ ਮੇਰਾ ਕੌਸ਼ੱਲਿਆ ਰਾਣੀ।
ਹਾਂਜੀ, ਜਿਹੜੀ ਇਹਦੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਹੈ ਸਾਰਾ ਮਾਮਲਾ?
ਉਹ ਆਪਣਾ ਉਸ ਜਦੋਂ ਜਿਹੜੀ ਆਇਸਾਂ ਲਿਆਂਦੀ ਹੈ ਨਾ, ਬਹੁਤ ਜ਼ਿਆਦਾ ਤੰਗ ਕਰਦੀ ਹੈ, ਬ- ਬੱਚਿਆਂ ਨੇ ਕੁੱਟਦੀ ਮਾਰਦੀ ਵੀ ਆ, ਨਿਆਣਿਆਂ ਦੇ ਘਰ ਕਲੇਸ਼ ਵੀ ਕਰਦੀ ਹੈ, ਇੰਨਾ ਕਲੇਸ਼ ਕਰਦੀ ਹੈ ਨਾ ਇਹ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ। ਇੰਨਾ ਉਹਨੂੰ ਘਰ ਸੁੱਖ ਆ, ਸੁੱਖ ਲੈਣ ਦੇ ਬਾਵਜੂਦ ਵੀ ਇਹਨਾਂ ਦੇ ਨਾਲ ਘਰ ਦੇ ਭਾਂਡੇ ਭੰਨਣ ਤੱਕ ਜਾਂਦੀ ਆ, ਸਿਰ ਮਾਰੂ ਕੰਧਾਂ ਦੇ ਨਾਲ, ਕਦੀ ਕੋਈ ਸਿਰਹਾਣੇ ਚੁੱਕ ਚੁੱਕ ਮਾਰੂਗੀ। ਇਸ ਤਰ੍ਹਾਂ ਕੋਈ ਵੀ ਗੱਲ ਹੋਏਗੀ ਤਾਂ ਮਾੜੀ ਜਿਹੀ ਦੇ ਗੱਲ 'ਤੇ ਹੀ ਉਹਨੇ ਕਲੇਸ਼ ਪਾ ਲੈਣਾ। ਉਹਨੂੰ ਅੱਜ ਤੱਕ ਇਹਨਾਂ ਨੇ ਕਦੀ ਮਾੜਾ ਨਹੀਂ ਬੋਲਿਆ, ਨਾ ਉਹਨਾਂ ਨੇ ਕਦੀ ਕੁਛ ਕਿਹਾ।
ਹੂੰ।
ਮਾ ਉੱਧਰੋਂ ਜਦੋਂ ਵੀ ਇਹ ਪਾ- ਪੇਕਿਆਂ ਘਰੋਂ ਇੱਕ ਦਿਨ ਵੀ ਹੋ ਕੇ ਆ ਜਾਂਦੀ, ਉਦੋਂ ਆ ਕੇ ਕਲੇਸ਼ ਪਾ ਲੈਂਦੀ ਹੈ। ਇੰਨਾ ਕੁ ਕਲੇਸ਼ ਪਾਉਂਦੀ ਆ ਕਿ ਕੋਈ ਹਿਸਾਬ ਹੀ ਨਹੀਂ ਰਹਿੰਦਾ, ਕਿ ਕੋਈ ਕਹਿ ਨਹੀਂ ਸਕਦਾ ਕੋਈ ਵੀ ਇਹਨੂੰ ਕੀ ਕਹੀਏ ਅਤੇ ਕੀ ਨਾ ਕਹੀਏ। ਇਹ ਡਰਦੇ ਰਹਿੰਦੇ ਆ ਉਹਦੇ ਕੋਲੋਂ। ਉਹਨੇ ਨਜਾਇਜ਼ ਆਪਣਾ ਨਾ ਕਈ ਕੁਛ ਲਾਇਆ ਕਿ ਮੈਨੂੰ ਮਾਰਦੇ ਆ, ਕੁੱਟਦੇ ਆ। ਅੱਜ ਮੋਨੂੰ ਇੰਨਾ ਪਿਆਰ ਉਹਦੇ ਨਾਲ ਕਰਦਾ ਵੀ ਮੇਰੀ ਭਰਜਾਈ ਆ, ਉਹਨੇ ਭਾਬੀ ਭਾਬੀ ਕਰਦਾ ਫਿਰਦਾ ਸੀ। ਉਹਦੇ 'ਤੇ ਕਿੰਨੇ ਇਲਜ਼ਾਮ ਉਹਨੇ ਲਗਾਤੇ ਆ। ਹੋਰ ਹੋਰ ਕੀ ਕਰ ਸਕਦੇ ਆ ਇਹਨੂੰ?
ਕਿੰਨੇ ਸਾਲ ਹੋ ਗਏ ਵਿਆਹ ਨੂੰ ਤੁਸੀਂ?
ਉਹਦੇ ਦਸ ਸਾਲ ਹੋ ਗਏ ਜੇ।
ਸ਼ੁਰੂ ਤੋਂ ਇਸ ਤਰ੍ਹਾਂ ਤੰਗ ਪਰੇਸ਼ਾਨ?
ਸ਼ੁਰੂ ਤੋਂ ਹੀ ਕਰਦੀ ਹੈ।
ਹੁਣ ਸਰਕਾਰ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਪ੍ਰਸ਼ਾਸਨ ਇਹੋ ਮੰਗਦਾ ਵਾ ਵੀ ਹੁਣ ਇਹਦਾ ਕੀ ਹੱਲ ਹੋ ਸਕਦਾ ਵਾ। ਨਾ ਹੀ ਅਸੀਂ ਤੇ ਉਹਨੇ ਆ ਕਿ ਅਸੀਂ ਰੱਖਾਂਗੇ, ਉਹ ਨਹੀਂ ਰਹਿੰਦੀ, ਉਹ ਕਹਿੰਦੀ ਮੈਂ ਰਹਿਣਾ ਨਹੀਂ। ਉਹਨੇ ਇੰਨਾ ਕੁ ਕਲੇਸ਼ ਪਾਤਾ ਨਾ ਕਿ ਨਾ ਇੱਧਰ ਜੋਗੀ ਰਹੀ ਆ ਤੇ ਨਾ ਹੁਣ ਉੱਧਰ ਜੋਗੀ ਰਹੀ ਆ। ਅਸੀਂ ਨਾ ਹੀ ਰੱਖਣ ਜੋਗੇ ਤੇ ਨਾ ਹੀ ਛੱਡਣ ਜੋਗੇ ਆ। ਮੁੰਡਾ ਇੰਨਾ ਚੰਗਾ ਹੈ, ਜਿਹਦੀ ਇਹ ਘਰ ਵਾਲੀ ਆ, ਉਹ ਵਿਚਾਰਾ ਆਉਂਦਾ ਆ ਤੇ ਮਸੋਚਾਂ ਵਾਂਗੂ ਬੱਚੇ ਬਹਿ ਜਾਂਦੇ, ਬੱਚੇ ਵੀ ਨਹੀਂ ਮਿਲਦੇ।
ਹੂੰ।
ਬੱਚੇ ਹੁਣ ਘਰ ਬੱਚੇ ਹੋਣ ਤੇ ਬੱਚਿਆਂ ਦੇ ਨਾਲ ਕਰੇ ਨਾ।
ਹੂੰ।
ਉਹਨੂੰ ਉੱਦਾਂ ਦੇ ਉਹਨਾਂ ਨੇ ਬੱਚੇ ਮਿਲਣ ਦਿੱਤੇ ਆ।
ਹੂੰ।
ਹੁਣ ਤਿੰਨ ਮਹੀਨੇ ਹੋ ਗਏ ਗਈ ਨੂੰ, ਤਿੰਨਾਂ ਮਹੀਨਿਆਂ ਦੇ ਵਿੱਚ ਹੀ ਉਹਨੇ ਸਾਨੂੰ ਉਹ ਕਰਿਆ ਕਿ ਪੁੱਠੇ ਸਿੱਧੇ ਰਸਤੇ ਪਾ ਦਿੱਤਾ।
ਹੂੰ। ਨਾ ਜੀ ਤੁਹਾਡਾ?
ਮੇਰਾ ਨਾਮ ਸੁਦੇਸ਼ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਇੱਥੋਂ ਦੇ ਹੀ, ਰਾਮਾਇਣ ਵਿੱਚ ਰਾਮਾਇਣ।
ਕੀ ਮੈਟਰ ਜਿਹੜਾ ਪਰਿਵਾਰ ਦਾ ਜਿਹੜਾ ਝਗੜਾ ਹੋਇਆ?
ਮੈਟਰ ਇਸ ਤਰ੍ਹਾਂ ਹੀ ਘਰ ਦਾ ਇਹਨਾਂ ਦੀ।
ਸਾਨੂੰ ਤੇ ਪਤਾ ਹੀ ਨਹੀਂ ਝਗੜੇ ਦਾ ਤੇ ਘਰੋਂ ਹੀ ਗੁੱਸੇ ਹੋ ਕੇ ਚਲ ਗਈ।
ਆਹ ਸਾਨੂੰ ਤੇ ਪਤਾ ਨਹੀਂ ਕਿਸੇ ਦਾ ਗੱਲ ਦਾ। ਆਹੋ, ਘਰੋਂ ਗੁੱਸੇ ਹੋ ਕੇ ਗਈ।
ਹੂੰ ਹੂੰ
ਹੂੰ। ਉੱਥੇ ਜਾ ਕੇ ਉਹਨਾਂ ਨੇ ਇਹ ਕਰ ਲਿਆ ਕਿ ਜਾ ਕੇ ਪਾਤੇ ਕੇਸ ਕੂਸ ਜੇ ਕਰ ਲਿੱਤੇ।
ਹਾਂ।
ਹੂੰ।
ਮਤਲਬ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਪਰਿਵਾਰ ਨੂੰ?
ਅੱਜ ਜਾਣ ਜਾਣ ਕੇ ਹੀ।
ਹੂੰ ਹੁਣ ਸਰਕਾਰ ਕੋ, ਪ੍ਰਸ਼ਾਸਨ ਕੋ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਵੀ ਅਸੀਂ ਤੇ ਇਹੋ ਗੱਲ ਕਹਿੰਦੇ ਵੀ ਇਹਨਾਂ ਦੋਵਾਂ ਜੀਆਂ ਦਾ ਯਾਨੀ ਕਿ ਝਗੜਾ ਜਿਹੜਾ ਖਤਮ ਹੋਵੇ ਤੇ ਘ- ਕੁੜੀ ਘਰ ਆਵੇ ਬਸ, ਅਸੀਂ ਤੇ ਇਹੋ ਕਹਿੰਦੇ।
ਨਹੀਂ,
ਜੀ ਸਰ, ਜਿਹੜੀ ਇਹ ਕੰਪਲੇਂਟ ਆਈ ਤੁਹਾਨੂੰ ਜਿਹਦੇ ਵਿੱਚ ਇੱਕ ਸੱਸ ਵੱਲੋਂ ਕਿਹਾ ਗਿਆ ਵੀ ਮੇਰੀ ਨੂੰਹ ਮੈਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰ ਰਹੀ ਹੈ, ਕੀ ਕਾਰਵਾਈ?
ਇਹ ਤਾਂ ਇਹੋ ਕਹਿ ਰਹੇ ਵੀ ਕਹਿੰਦੇ ਵੀ ਇਹ ਦਿਮਾਗ ਪੈ ਗਿਆ ਕਿਉਂਕਿ ਤੇਰੀ ਇੱਕ ਜਨਾਨੀ ਮੁੰਡੇ ਨੇ ਹੋਰ ਰੱਖੀ ਆ, ਸਾਲੀ ਨਾਲ ਰੱਖੀ, ਸਾਲੀ ਰੱਖੀ ਆ। ਤੇ ਉਹਨਾਂ ਨੇ ਪੁੱਛਿਆ ਵੀ ਕਹਿੰਦਾ ਵੀ ਸਾਡੀ ਕੰਪਲੇਂਟ ਕਮਿਸ਼ਨ ਸਾਹਿਬ ਦੇ ਚੱਲਣ ਡਈ ਹੈ, ਉੱਥੋਂ ਮਾਰਕ ਕਰਕੇ ਤੁਹਾਨੂੰ ਪਾਊਗੀ, ਸਾਡਾ ਵਿੱਚ ਕੋਈ ਨਹੀਂ ਹੈਗਾ। ਮੈਂ ਠੀਕ ਹੈ ਜੀ।
ਠੀਕ।